ਪਟਿਆਲਾ ਭਰਤੀ ਦੂਜੇ ਦਿਨ ਦੀ ਕਵਰੇਜ ਜਿਹੜੀ ਤੁਹਾਡੇ ਨਾਲ ਲੈ ਕੇ ਆਏ ਆ। ਮੁੰਡਾ ਆਏ ਨੇ ਛੇਵੇਂ ਸੱਤਵੇਂ ਗਰੁੱਪ ਦੇ ਤੇ ਜਾਣਕਾਰੀ ਜਿਹੜੀ ਇਹਨਾਂ ਤੋਂ ਲੈਣ ਦੀ ਕੋਸ਼ਿਸ਼ ਕਰਾਂਗੇ। ਕਿੰਨੇ ਨੰਬਰ ਗਰੁੱਪ 'ਚੋਂ ਆਏ ਹੋ?
ਸੱਤਵੇਂ ਗਰੁੱਪ ਚੋਂ ਜੀ।
ਸੱਤਵੇਂ ਗਰੁੱਪ 'ਚੋਂ ਆਏ ਹੋ।
ਹਾਂਜੀ।
ਤੇ ਕਿਆ ਕਿਹੜਾ ਗਰੁੱਪ ਸੀ ਤੁਹਾਡਾ ਰਨਿੰਗ ਦਾ ਅੱਜ? ਕਿੰਨੇ ਐਕਸੀਲੈਂਟ ਲਾਈ ਆ ਜਾਂ ਗੁੱਡ?
ਐਕਸੀਲੈਂਟ ਲਾਈ ਜੀ ਪੂਰੀ ਗੁੱਡ।
ਅੱਛਾ, ਐਕਸੀਲੈਂਟ ਲਾਈ ਆ। ਦੇਖੋ ਮੁੰਡਾ ਐਕਸੀਲੈਂਟ ਲਾ ਗਿਆ। ਬੀਮ ਕਿੰਨੇ ਲਾਏ ਨੇ?
ਦਸ ਜੀ।
ਦਸ ਬੀਮ ਲਾਏ ਨੇ। ਕਿੰਨਾ ਸਮਾਂ ਤਿਆਰੀ ਕੀਤੀ ਆ?
ਅਸੀਂ ਕੀਤੀ ਹੈਗੀ ਵੀਹ ਦਿਨ।
ਵੀਹ ਦਿਨ ਤਿਆਰੀ ਕਰਕੇ ਦੇਖ ਲਓ ਐਕਸੀਲੈਂਟ ਲਾਈ ਆ ਹਨਾ।
ਹਾਂਜੀ।
ਤੇ ਅੰਦਰ ਦਾ ਕੀ ਰਿਵਿਊ ਆ ਜਿਹੜਾ ਅੰਦਰ ਸਟਾਫ ਆ?
ਬਹੁਤ ਵਧੀਆ ਜੀ, ਬਹੁਤ ਵਧੀਆ ਬੰਦੇ ਚੱਕਣ ਲੱਗ ਰਹੇ ਨੇਗੇ।
ਵਧੀਆ ਚੱਕ ਰਹੇ ਨੇ। ਕਿੰਨੇ ਵਜੇ ਰਿਪੋਰਟ ਕੀਤੀ ਤੁਸੀਂ ਨੇ?
ਫੁੱਲ ਟਾਈਮ ਦੇ ਰਹੇ, ਅਸੀਂ ਤਿੰਨ ਵਜੇ ਕਰੀ ਸੀ।
ਤਿੰਨ ਵਜੇ ਕਰੀ ਸੀ। ਇੱਕ ਡਾਕੂਮੈਂਟ ਬਾਰੇ ਥੋੜਾ ਜਿਹਾ ਜਾਣਕਾਰੀ ਦਿਓ, ਕੀ ਕੀ ਡਾਕੂਮੈਂਟ ਹੋਣੇ ਚਾਹੀਦੇ ਨੇ?
ਡਾਕੂਮੈਂਟ ਆਧਾਰ ਕਾਰਡ, ਪੈਨ ਕਾਰਡ, ਤਿੰਨੇ ਜਿਹੜੇ ਸਰਪੰਚ ਦੇ ਹੁੰਦੇ ਨੇਗੇ, no claim, no married, unmarried, ਤੇ ਦਸਵੀਂ ਤਾਂ ਬਾਰ੍ਹਵੀਂ ਦਾ ਸਰਟੀਫਿਕੇਟ ਆ, ਦੋਏ ਸਰਟੀਫਿਕੇਟ ਆ ਉਹਨਾਂ ਦੇ, ਗੁੱਡ ਕਰੈਕਟਰ ਸਰਟੀਫਿਕੇਟ ਇਹ ਚੀਜ਼ਾਂ।
ਹਾਂ, okay. ਓਪਨ ਵਾਲੇ ਚੱਲੀ ਜਾਂਦੇ ਆ ਜਿਨ੍ਹਾਂ ਨੇ ਓਪਨ ਰਾਹੀਂ ਕੀਤੀ ਆ?
ਓਪਨ ਓਪਨ ਵਾਲੇ ਦਾ ਕੁਝ ਕਹਿ ਨਹੀਂ ਸਕਦੇ ਜੀ, ਕੁਝ ਨਹੀਂ ਕਹਿ ਸਕਦੇ ਉਹਨਾਂ ਬਾਰੇ ਨਹੀਂ ਪਤਾ।
ਅੱਛਾ, ਕੁਛ ਨਹੀਂ। ਤੁਹਾਡੇ ਗਰੁੱਪ 'ਚ ਕੋਈ ਹੈਗਾ ਸੀ ਓਪਨ ਵਾਲਾ ਮੁੰਡਾ?
ਨਾ ਨਾ ਜੀ।
ਮੈਡੀਕਲ ਕਦੋਂ ਆ ਤੁਹਾਡਾ?
ਮੈਡੀਕਲ ਸਵੇਰੇ ਆ ਜੀ।
ਆ ਸਵੇਰੇ ਮੈਡੀਕਲ ਆ।
ਹਾਂਜੀ।
ਠੀਕ ਆ, ਚਲੋ ਬਹੁਤ ਵਧੀਆ ਮੈਸੇਜ ਆ। ਕੱਲ੍ਹ ਵਾਲੇ ਮੁੰਡਿਆਂ ਵਾਸਤੇ ਕੀ ਮੈਸੇਜ ਆ?
ਆਲ ਦਾ ਬੈਸਟ।
ਓਕੇ ਬਈ, ਦੇਖੋ ਪਟਿਆਲਾ ਭਰਤੀ ਦਾ ਕਵਰੇਜ ਤੁਹਾਨੂੰ ਦਿਖਾਤੀ ਸਾਰੀ। ਛੇਵਾਂ ਸੱਤਵਾਂ ਗਰੁੱਪ ਜਿਹੜਾ ਆ ਗਿਆ, ਅਗਲੇ ਅਪਡੇਟ ਤੁਹਾਨੂੰ ਜਲਦੀ ਦੇਵਾਂਗੇ।